ਮੈਂ ਇੱਥੇ ਵੀ ਬੇਨਤੀ ਕਰਾਂ, ਆਪਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੂੰ ਆਪਾਂ ਕਹਿੰਦੇ ਪਾਤਸ਼ਾਹ ਨੂੰ ਕਲਗੀਆਂ ਵਾਲੇ। ਇਹ ਕਲਗੀਆਂ ਵਾਲੇ ਲਕਬ ਜਿਹੜਾ ਪਾਤਸ਼ਾਹ ਦੇ ਨਾਲ ਆਪਾਂ ਜੋੜਦੇ ਹਾਂ, ਆਪਾਂ ਸਤਿਗੁਰੂ ਨੂੰ ਯਾਦ ਕਰਦੇ ਹਾਂ, ਉਹਦੇ ਪਿੱਛੇ ਵੀ ਭਾਵ ਹੈ, ਕਿਉਂਕਿ ਉਸ ਸਮੇਂ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸੰਸਾਰ ਉੱਪਰ ਨੇ, ਕਲਗੀਆਂ ਤੇ ਹੋਰ ਵੀ ਬੜੇ ਬਾਦਸ਼ਾਹ ਲਾਉਂਦੇ ਸਨ, ਪਰ ਉਹਨਾਂ ਨੂੰ ਕਲਗੀਆਂ ਵਾਲੇ ਕਹਿ ਕੇ ਯਾਦ ਨਹੀਂ ਕੀਤਾ ਜਾਂਦਾ। ਕਿਉਂ ਨਹੀਂ ਯਾਦ ਕੀਤਾ ਜਾਂਦਾ? ਜਿੰਨੇ ਵੀ ਬਾਦਸ਼ਾਹ ਸਨ, ਜਿੰਨੇ ਵੀ ਵੱਡੇ ਉਸ ਵੇਲੇ ਸਰਦਾਰ ਸਿਕਦਾਰ ਹੋਣਗੇ, ਉਹਨਾਂ ਦੀਆਂ ਕਲਗੀਆਂ ਜਿਹੜੀਆਂ ਨੇ ਉਹ ਦਿੱਲੀ ਦਰਬਾਰ ਦੇ ਅੱਗੇ ਝੁਕਦੀਆਂ ਸਨ, ਉਹ ਰਿਆਸਤ ਦੇ ਅੱਗੇ ਝੁਕਦੀਆਂ ਸਨ, ਹਕੂਮਤ ਦੇ ਅੱਗੇ ਝੁਕਦੀਆਂ ਸਨ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਕਲਗੀ ਜਿਹੜੀ ਹੈ ਸੱਚੇ ਪਾਤਸ਼ਾਹ ਜੀ ਦੀ, ਉਹ ਝੁਕੀ ਨਹੀਂ ਹੈ, ਉਹ ਝੁਕੀ ਨਹੀਂ, ਸਤਿਗੁਰੂ ਜੀ ਝੁਕੇ ਨਹੀਂ ਨੇ। ਬੇਸ਼ੱਕ ਕਿਤਨੇ ਝੱਖੜ ਝੁੱਲ ਗਏ, ਜਿਹੜੀ ਹਰ ਰੋਜ਼ ਵਿਚਾਰ ਆਪ ਜੀ ਸਰਵਣ ਕਰਦੇ ਹੋ ਲੜੀ ਦੇ ਤਹਿਤ ਨਾਲ ਨਾਲ, ਜਿੱਥੇ ਆਪਾਂ ਗੁਰੂ ਕੀ ਬਾਣੀ, ਕਿਉਂਕਿ ਦੋ ਹੀ ਚੀਜ਼ਾਂ ਸਾਡੇ ਕੋਲ ਨੇ, ਇੱਕ Gurbani ਤੇ ਇੱਕ ਗੁਰ ਇਤਿਹਾਸ। ਗੁਰੂ ਦੀ ਬਾਣੀ ਤੇ ਗੁਰੂ ਦਾ ਇਤਿਹਾਸ, ਇਹਦੇ ਵਿੱਚੋਂ ਸਿਧਾਂਤ ਰੂਪ ਅੰਦਰ ਅਸੀਂ ਬਾਣੀ ਤੋਂ ਸਮਝ ਲੈ ਕੇ ਇਤਿਹਾਸ ਦੀਆਂ ਸਿੱਖਿਆਵਾਂ ਜਿਹੜੀਆਂ ਨੇ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਆਪਾਂ ਉਹਦੇ ਵਿੱਚੋਂ ਕੁਝ ਆਨੰਦ ਮਾਣਨਾ ਹੁੰਦਾ ਹੈ, ਕੁਝ ਜੀਵਨ ਦਾ ਸਬਕ ਸਿੱਖਣਾ ਹੁੰਦਾ ਹੈ।